ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ?
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਸਾਡੇ ਨਾਲ ਨੇ ਇਸ ਸਮੇਂ ਰਾਣਾ ਜੀ, ਕਿਵੇਂ ਦਾ ਮਾਹੌਲ ਹੈ, ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਰਿਪੋਰਟ?
ਦੇਖੋ, ਗੱਲ ਆ ਕਾਂਗਰਸ ਮੈਨ
ਹੂੰ
ਬਹੁਤ ਅਪਬੀਟ 'ਚ ਆ ਸਾਰੇ ਹੀ, ਵੱਖਰੇ ਵੱਖਰੇ ਹਲਕਿਆਂ ਤੋਂ ਆਪਣਾ ਆਪਣਾ ਯੋਗਦਾਨ ਪਾ ਰਹੇ ਇਸ ਇਲੈਕਸ਼ਨ 'ਚ।
ਜੀ, ਹੂੰ ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਗੱਲ ਇਹ, ਇਲੈਕਸ਼ਨਾਂ ਬੜੀਆਂ ਦੇਖੀਆਂ, ਜੋ ਕ੍ਰੈਡੀਬਿਲਟੀ ਭਾਰਤ ਭੂਸ਼ਣ ਆਸ਼ੂ ਦੀ ਆ, ਜੋ ਉਹਦੇ ਕੰਮ ਕਰਨ ਦਾ ਤਰੀਕਾ, ਉਹਨੂੰ ਲੋਕ ਐਡਮਾਇਰ ਕਰਦੇ ਆ।
ਹੂੰ ਹੂੰ ਜੀ।
ਇਹ ਨਹੀਂ ਕਹਿਣਾ ਚਾਹੁੰਦਾ।
ਤੇ ਇੱਕ ਸਵਾਲ ਹੈ ਕਿ ਹਰ ਜਗ੍ਹਾ ਤੇ ਪੋਸਟਰ ਇੱਕੋ ਹੀ ਨਾਮ ਦੇ ਲੱਗੇ, ਕਿ ਉਹਨਾਂ ਕੋਲ ਕੋਈ ਮੁੱਦਾ ਹੀ ਹਟ ਹਟ ਹੈ ਹੀ ਨਹੀਂ, ਕਿ ਹੰਕਾਰ, ਗੁੱਸਾ, ਬਸ ਇਹੀ ਦੇਖਣ ਨੂੰ ਮਿਲ ਰਿਹਾ?
ਨਹੀਂ, ਉਹਨਾਂ ਕੋ ਕੈਂਡੀਡੇਟ ਦਾ ਵੀ ਚਿਹਰਾ ਦਿਖਾਉਣ ਲਈ ਨਹੀਂ ਆ ਤੇ ਕੈਂਡੀਡੇਟ ਦਾ ਚਿਹਰਾ ਉਹਨਾਂ ਦੇ ਮੇਨ ਪੋਸਟਰ ਤੋਂ ਗਾਇਬ ਆ।
ਹੂੰ ਹੂੰ ਹੂੰ
ਸਾਡੇ ਕੋਲ ਸਿਰਫ ਇੱਕ ਚਿਹਰਾ, ਉਹ ਭਾਰਤ ਭੂਸ਼ਣ ਆਸ਼ੂ ਦਾ ਸਾਹਮਣੇ, ਉਹ ਦੇਖੋ, ਤੇ ਅਸੀਂ ਉਹਨੂੰ ਦਿਖਾ ਰਹੇ ਹਾਂ ਕਿ ਯਾਰ ਜਿਹਨੇ ਨੁਮਾਇੰਦਾ ਬਣਨਾ ਤੁਹਾਡਾ, ਉਹ ਕੀ ਚੀਜ਼ ਆ।
ਜੀ ਜੀ, ਹੂੰ ਹੂੰ
ਗੱਲ ਇਹ ਆ ਕਿ ਸਾਡਾ ਕੈਂਡੀਡੇਟ ਦੀ ਕ੍ਰੈਡੀਬਿਲਟੀ ਆ, ਉਹਨਾਂ ਦੇ ਕੈਂਡੀਡੇਟ ਦੀ ਕ੍ਰੈਡੀਬਿਲਟੀ ਨਹੀਂ ਆ।
ਹੂੰ ਹੂੰ ਤੇ ਇਹ ਜਿਹੜਾ ਇੱਕ ਲੱਗ ਰਿਹਾ ਇਲਜ਼ਾਮ ਲਗਾਤਾਰ ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ?
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਠੀਕ ਹੈ। ਸੋ ਇਹ ਸਨ ਸਾਡੇ ਨਾਲ ਰਾਣਾ ਗੁਰਜੀਤ ਜੀ, ਜਿਨ੍ਹਾਂ ਨੇ ਸਾਰੀ ਗੱਲ ਕੀਤੀ ਹੈ ਕਿ ਜਿਹੜੇ ਲੀਡਰ ਨਹੀਂ ਦਿਖ ਰਹੇ ਉਹ ਵੀ ਜਲਦੀ ਦਿਖਾ ਦਿਆਂਗੇ, ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ?
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਸਾਡੇ ਨਾਲ ਨੇ ਇਸ ਸਮੇਂ ਰਾਣਾ ਜੀ, ਕਿਵੇਂ ਦਾ ਮਾਹੌਲ ਹੈ, ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਰਿਪੋਰਟ?
ਦੇਖੋ, ਗੱਲ ਆ ਕਾਂਗਰਸ ਮੈਨ
ਹੂੰ
ਬਹੁਤ ਅਪਬੀਟ 'ਚ ਆ ਸਾਰੇ ਹੀ, ਵੱਖਰੇ ਵੱਖਰੇ ਹਲਕਿਆਂ ਤੋਂ ਆਪਣਾ ਆਪਣਾ ਯੋਗਦਾਨ ਪਾ ਰਹੇ ਇਸ ਇਲੈਕਸ਼ਨ 'ਚ।
ਜੀ, ਹੂੰ ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਗੱਲ ਇਹ, ਇਲੈਕਸ਼ਨਾਂ ਬੜੀਆਂ ਦੇਖੀਆਂ, ਜੋ ਕ੍ਰੈਡੀਬਿਲਟੀ ਭਾਰਤ ਭੂਸ਼ਣ ਆਸ਼ੂ ਦੀ ਆ, ਜੋ ਉਹਦੇ ਕੰਮ ਕਰਨ ਦਾ ਤਰੀਕਾ, ਉਹਨੂੰ ਲੋਕ ਐਡਮਾਇਰ ਕਰਦੇ ਆ।
ਹੂੰ ਹੂੰ ਜੀ।
ਇਹ ਨਹੀਂ ਕਹਿਣਾ ਚਾਹੁੰਦਾ।
ਤੇ ਇੱਕ ਸਵਾਲ ਹੈ ਕਿ ਹਰ ਜਗ੍ਹਾ ਤੇ ਪੋਸਟਰ ਇੱਕੋ ਹੀ ਨਾਮ ਦੇ ਲੱਗੇ, ਕਿ ਉਹਨਾਂ ਕੋਲ ਕੋਈ ਮੁੱਦਾ ਹੀ ਹਟ ਹਟ ਹੈ ਹੀ ਨਹੀਂ, ਕਿ ਹੰਕਾਰ, ਗੁੱਸਾ, ਬਸ ਇਹੀ ਦੇਖਣ ਨੂੰ ਮਿਲ ਰਿਹਾ?
ਨਹੀਂ, ਉਹਨਾਂ ਕੋ ਕੈਂਡੀਡੇਟ ਦਾ ਵੀ ਚਿਹਰਾ ਦਿਖਾਉਣ ਲਈ ਨਹੀਂ ਆ ਤੇ ਕੈਂਡੀਡੇਟ ਦਾ ਚਿਹਰਾ ਉਹਨਾਂ ਦੇ ਮੇਨ ਪੋਸਟਰ ਤੋਂ ਗਾਇਬ ਆ।
ਹੂੰ ਹੂੰ ਹੂੰ
ਸਾਡੇ ਕੋਲ ਸਿਰਫ ਇੱਕ ਚਿਹਰਾ, ਉਹ ਭਾਰਤ ਭੂਸ਼ਣ ਆਸ਼ੂ ਦਾ ਸਾਹਮਣੇ, ਉਹ ਦੇਖੋ, ਤੇ ਅਸੀਂ ਉਹਨੂੰ ਦਿਖਾ ਰਹੇ ਹਾਂ ਕਿ ਯਾਰ ਜਿਹਨੇ ਨੁਮਾਇੰਦਾ ਬਣਨਾ ਤੁਹਾਡਾ, ਉਹ ਕੀ ਚੀਜ਼ ਆ।
ਜੀ ਜੀ, ਹੂੰ ਹੂੰ
ਗੱਲ ਇਹ ਆ ਕਿ ਸਾਡਾ ਕੈਂਡੀਡੇਟ ਦੀ ਕ੍ਰੈਡੀਬਿਲਟੀ ਆ, ਉਹਨਾਂ ਦੇ ਕੈਂਡੀਡੇਟ ਦੀ ਕ੍ਰੈਡੀਬਿਲਟੀ ਨਹੀਂ ਆ।
ਹੂੰ ਹੂੰ ਤੇ ਇਹ ਜਿਹੜਾ ਇੱਕ ਲੱਗ ਰਿਹਾ ਇਲਜ਼ਾਮ ਲਗਾਤਾਰ ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ?
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਠੀਕ ਹੈ। ਸੋ ਇਹ ਸਨ ਸਾਡੇ ਨਾਲ ਰਾਣਾ ਗੁਰਜੀਤ ਜੀ, ਜਿਨ੍ਹਾਂ ਨੇ ਸਾਰੀ ਗੱਲ ਕੀਤੀ ਹੈ ਕਿ ਜਿਹੜੇ ਲੀਡਰ ਨਹੀਂ ਦਿਖ ਰਹੇ ਉਹ ਵੀ ਜਲਦੀ ਦਿਖਾ ਦਿਆਂਗੇ, ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ।
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਸਾਡੇ ਨਾਲ ਨੇ ਇਸ ਸਮੇਂ ਰਾਣਾ ਜੀ, ਕਿਵੇਂ ਦਾ ਮਾਹੌਲ ਹੈ, ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਰਿਪੋਰਟ?
ਦੇਖੋ, ਗੱਲ ਆ ਕਾਂਗਰਸ ਮੈਨ
ਹੂੰ
ਬਹੁਤ ਅਪਬੀਟ 'ਚ ਆ।
ਜੀ।
ਸਾਰੇ ਹੀ ਵੱਖਰੇ ਵੱਖਰੇ ਹਲਕਿਆਂ ਤੋਂ ਆਪਣਾ ਆਪਣਾ ਯੋਗਦਾਨ ਪਾ ਰਹੇ ਇਸ ਇਲੈਕਸ਼ਨ 'ਚ।
ਹੂੰ ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਗੱਲ ਇਹ, ਇਲੈਕਸ਼ਨਾਂ ਬੜੀਆਂ ਦੇਖੀਆਂ, ਜੋ ਕ੍ਰੈਡੀਬਿਲਟੀ ਭਾਰਤ ਭੂਸ਼ਣ ਆਸ਼ੂ ਦੀ ਆ, ਜੋ ਉਹਦੇ ਕੰਮ ਕਰਨ ਦਾ ਤਰੀਕਾ, ਉਹਨੂੰ ਲੋਕ ਐਡਮਾਇਰ ਕਰਦੇ ਆ।
ਹੂੰ ਹੂੰ ਜੀ।
ਇਹ ਨਹੀਂ ਕਹਿਣਾ ਚਾਹੁੰਦਾ।
ਤੇ ਇੱਕ ਸਵਾਲ ਹੈ ਕਿ ਹਰ ਜਗ੍ਹਾ ਤੇ ਪੋਸਟਰ ਇੱਕੋ ਹੀ ਨਾਮ ਦੇ ਲੱਗੇ, ਕਿ ਉਹਨਾਂ ਕੋਲ ਕੋਈ ਮੁੱਦਾ ਹੀ ਹਟ ਹਟ ਹੈ ਹੀ ਨਹੀਂ, ਕਿ ਹੰਕਾਰ, ਗੁੱਸਾ, ਬਸ ਇਹੀ ਦੇਖਣ ਨੂੰ ਮਿਲ ਰਿਹਾ?
ਨਹੀਂ, ਉਹਨਾਂ ਕੋ ਕੈਂਡੀਡੇਟ ਦਾ ਵੀ ਚਿਹਰਾ ਦਿਖਾਉਣ ਲਈ ਨਹੀਂ ਆ ਕਿ ਕੈਂਡੀਡੇਟ ਦਾ ਚਿਹਰਾ ਉਹਨਾਂ ਦੇ ਮੇਨ ਪੋਸਟਰ ਤੋਂ ਗਾਇਬ ਆ।
ਹੂੰ ਹੂੰ ਹੂੰ
ਸਾਡੇ ਕੋਲ ਸਿਰਫ ਇੱਕ ਚਿਹਰਾ, ਉਹ ਭਾਰਤ ਭੂਸ਼ਣ ਆਸ਼ੂ ਦਾ ਸਾਹਮਣੇ, ਉਹ ਦੇਖੋ, ਤੇ ਅਸੀਂ ਉਹਨੂੰ ਦਿਖਾ ਰਹੇ ਹਾਂ ਕਿ ਯਾਰ, ਜਿਹਨੇ ਨੁਮਾਇੰਦਾ ਬਣਨਾ ਤੁਹਾਡਾ, ਉਹ ਕੀ ਚੀਜ਼ ਆ।
ਜੀ ਜੀ। ਹੂੰ ਹੂੰ
ਗੱਲ ਇਹ ਆ ਕਿ ਸਾਡਾ ਕੈਂਡੀਡੇਟ ਦੀ ਕ੍ਰੈਡੀਬਿਲਟੀ ਆ, ਉਹਨਾਂ ਦੇ ਕੈਂਡੀਡੇਟ ਦੀ ਕ੍ਰੈਡੀਬਿਲਟੀ ਨਹੀਂ ਆ।
ਹੂੰ ਹੂੰ ਤੇ ਇਹ ਜਿਹੜਾ ਇੱਕ ਲੱਗ ਰਿਹਾ ਇਲਜ਼ਾਮ ਲਗਾਤਾਰ ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ।
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਠੀਕ ਹੈ। ਸੋ ਇਹ ਸਨ ਸਾਡੇ ਨਾਲ ਰਾਣਾ ਗੁਰਜੀਤ ਜੀ, ਜਿਨ੍ਹਾਂ ਨੇ ਸਾਰੀ ਗੱਲ ਕੀਤੀ ਹੈ ਕਿ ਜਿਹੜੇ ਲੀਡਰ ਨਹੀਂ ਦਿਖ ਰਹੇ ਉਹ ਵੀ ਜਲਦੀ ਦਿਖਾ ਦਿਆਂਗੇ, ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ।
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਸਾਡੇ ਨਾਲ ਨੇ ਇਸ ਸਮੇਂ ਰਾਣਾ ਜੀ, ਕਿਵੇਂ ਦਾ ਮਾਹੌਲ ਹੈ, ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਰਿਪੋਰਟ?
ਦੇਖੋ, ਗੱਲ ਆ ਕਾਂਗਰਸ ਮੈਨ
ਹੂੰ
ਬਹੁਤ ਅਪਬੀਟ 'ਚ ਆ।
ਜੀ।
ਸਾਰੇ ਹੀ ਵੱਖਰੇ ਵੱਖਰੇ ਹਲਕਿਆਂ ਤੋਂ ਆਪਣਾ ਆਪਣਾ ਯੋਗਦਾਨ ਪਾ ਰਹੇ ਇਸ ਇਲੈਕਸ਼ਨ 'ਚ।
ਹੂੰ ਹੂੰ ਹੂੰ
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਗੱਲ ਇਹ, ਇਲੈਕਸ਼ਨਾਂ ਬੜੀਆਂ ਦੇਖੀਆਂ, ਜੋ ਕ੍ਰੈਡੀਬਿਲਟੀ ਭਾਰਤ ਭੂਸ਼ਣ ਆਸ਼ੂ ਦੀ ਆ, ਜੋ ਉਹਦੇ ਕੰਮ ਕਰਨ ਦਾ ਤਰੀਕਾ, ਉਹਨੂੰ ਲੋਕ ਐਡਮਾਇਰ ਕਰਦੇ ਆ।
ਹੂੰ ਹੂੰ ਜੀ।
ਇਹ ਨਹੀਂ ਕਹਿਣਾ ਚਾਹੁੰਦਾ।
ਤੇ ਇੱਕ ਸਵਾਲ ਹੈ ਕਿ ਹਰ ਜਗ੍ਹਾ ਤੇ ਪੋਸਟਰ ਇੱਕੋ ਹੀ ਨਾਮ ਦੇ ਲੱਗੇ, ਕਿ ਉਹਨਾਂ ਕੋਲ ਕੋਈ ਮੁੱਦਾ ਹੀ ਹਟ ਹਟ ਹੈ ਹੀ ਨਹੀਂ, ਕਿ ਹੰਕਾਰ, ਗੁੱਸਾ, ਬਸ ਇਹੀ ਦੇਖਣ ਨੂੰ ਮਿਲ ਰਿਹਾ?
ਨਹੀਂ, ਉਹਨਾਂ ਕੋ ਕੈਂਡੀਡੇਟ ਦਾ ਵੀ ਚਿਹਰਾ ਦਿਖਾਉਣ ਲਈ ਨਹੀਂ ਆ ਕਿ ਕੈਂਡੀਡੇਟ ਦਾ ਚਿਹਰਾ ਉਹਨਾਂ ਦੇ ਮੇਨ ਪੋਸਟਰ ਤੋਂ ਗਾਇਬ ਆ।
ਹੂੰ ਹੂੰ ਹੂੰ
ਸਾਡੇ ਕੋਲ ਸਿਰਫ ਇੱਕ ਚਿਹਰਾ, ਉਹ ਭਾਰਤ ਭੂਸ਼ਣ ਆਸ਼ੂ ਦਾ ਸਾਹਮਣੇ, ਉਹ ਦੇਖੋ, ਤੇ ਅਸੀਂ ਉਹਨੂੰ ਦਿਖਾ ਰਹੇ ਹਾਂ ਕਿ ਯਾਰ, ਜਿਹਨੇ ਨੁਮਾਇੰਦਾ ਬਣਨਾ ਤੁਹਾਡਾ, ਉਹ ਕੀ ਚੀਜ਼ ਆ।
ਜੀ ਜੀ। ਹੂੰ ਹੂੰ
ਗੱਲ ਇਹ ਆ ਕਿ ਸਾਡਾ ਕੈਂਡੀਡੇਟ ਦੀ ਕ੍ਰੈਡੀਬਿਲਟੀ ਆ, ਉਹਨਾਂ ਦੇ ਕੈਂਡੀਡੇਟ ਦੀ ਕ੍ਰੈਡੀਬਿਲਟੀ ਨਹੀਂ ਆ।
ਹੂੰ ਹੂੰ ਤੇ ਇਹ ਜਿਹੜਾ ਇੱਕ ਲੱਗ ਰਿਹਾ ਇਲਜ਼ਾਮ ਲਗਾਤਾਰ ਕਿ ਇਕੱਠੇ ਹੀ ਨਹੀਂ ਹੈਗੇ ਕੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰੀ ਕਾਂਗਰਸ ਇਕੱਠੀ ਆ।
ਤਿੰਨ ਵੱਡੇ ਲੀਡਰ ਹੋਰ ਨਹੀਂ ਨਾ ਦੇਖਦੇ।
ਕੋਈ ਗੱਲ ਨਹੀਂ, ਦਿਖਾ ਦਿਆਂਗੇ ਉਹ ਵੀ।
ਠੀਕ ਹੈ। ਸੋ ਇਹ ਸਨ ਸਾਡੇ ਨਾਲ ਰਾਣਾ ਗੁਰਜੀਤ ਜੀ, ਜਿਨ੍ਹਾਂ ਨੇ ਸਾਰੀ ਗੱਲ ਕੀਤੀ ਹੈ ਕਿ ਜਿਹੜੇ ਲੀਡਰ ਨਹੀਂ ਦਿਖ ਰਹੇ ਉਹ ਵੀ ਜਲਦੀ ਦਿਖਾ ਦਿਆਂਗੇ।